ਐਨਕਾਊਂਟਰ ਤੇ ਐਨਕਾਊਂਟਰ, ਹਰ ਰੋਜ਼ ਲੱਗ ਰਿਹਾ ਹੈ ਕਿਸੇ ਮੁਲਜ਼ਮ ਦਾ ਨੰਬਰ। ਹੁਣ ਤੱਕ ਗਿਆਰਾਂ ਵਾਰ ਕੱਢੇ ਗਏ ਫੈਰ, ਵਾਰਦਾਤ ਕਰਨ ਵਾਲਿਆਂ ਦੀ ਹੁਣ ਨਹੀਂ ਹੈ ਖੈਰ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੀ ਪੁਲਿਸ ਲਗਾਤਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ ਜਾਂ ਕਹੀਏ ਐਨਕਾਊਂਟਰ ਮੋਡ 'ਚ ਨਜ਼ਰ ਆ ਰਹੀ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ Punjab Police ਦੇ ਵੱਲੋਂ ਮੁਲਜ਼ਮਾਂ ਨੂੰ ਜਾਂ ਤਾਂ ਕਾਬੂ ਕੀਤਾ ਜਾ ਰਿਹਾ ਹੈ ਜਾਂ ਫਿਰ ਉਹਨਾਂ ਨੂੰ ਢੇਰ ਕੀਤਾ ਜਾ ਰਿਹਾ ਹੈ, ਐਨਕਾਊਂਟਰ ਕੀਤੇ ਜਾ ਰਹੇ ਨੇ। ਪਰ ਇਹਨਾਂ ਐਨਕਾਊਂਟਰਾਂ ਤੇ ਕੁਝ ਲੋਕ ਆਬਜੈਕਸ਼ਨ ਵੀ ਕਰ ਰਹੇ ਨੇ। ਜੀ ਹਾਂ, ਇੱਕ ਰਿਪੋਰਟ ਦੇ ਜ਼ਰੀਏ ਤੁਹਾਨੂੰ ਤਮਾਮ ਜਾਣਕਾਰੀ ਦਿੰਦੇ ਹਾਂ ਕਿ ਆਖਰ ਕਦੋਂ ਪੁਲਿਸ ਦੀ ਕਿਹੜੀ ਕਾਰਵਾਈ ਵੇਖਣ ਨੂੰ ਮਿਲੀ ਤੇ ਆਖਰ ਇਸ ਕਾਰਵਾਈ ਤੇ ਕਿਹੜਾ ਆਬਜੈਕਸ਼ਨ ਚੁੱਕਿਆ ਜਾ ਰਿਹਾ ਹੈ। ਤਮਾਮ ਜਾਣਕਾਰੀ ਇਸ ਰਿਪੋਰਟ ਦੇ ਵਿੱਚ। ਜੀ ਹਾਂ, ਪੰਜਾਬ 'ਚ ਜਿਵੇਂ ਹੀ ਸਰਦੀ ਨੇ ਦਸਤਕ ਦਿੱਤੀ, ਨਾਲ ਹੀ ਐਨਕਾਊਂਟਰ ਸੀਜ਼ਨ ਵੀ ਆ ਗਿਆ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਸਿਲਸਿਲੇਵਾਰ ਤਰੀਕੇ ਨਾਲ ਐਨਕਾਊਂਟਰ ਕੀਤੇ ਜਾ ਰਹੇ ਨੇ। ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾ ਰਿਹਾ ਹੈ। ਮੁਲਜ਼ਮਾਂ ਨੂੰ, ਗੈਂਗਸਟਰਾਂ ਨੂੰ ਜਾਂ ਤਾਂ ਕਾਬੂ ਕੀਤਾ ਜਾ ਰਿਹਾ ਹੈ ਜਾਂ ਫਿਰ ਉਹਨਾਂ ਨੂੰ ਢੇਰ ਕੀਤਾ ਜਾ ਰਿਹਾ ਹੈ। Punjab Police ਦਾ ਇਹ ਨਵਾਂ ਐਕਸ਼ਨ ਜਾਂ ਕਹੀਏ ਐਨਕਾਊਂਟਰ ਅਵਤਾਰ ਉਨੱਤੀ ਨਵੰਬਰ ਨੂੰ ਵੇਖਣ ਨੂੰ ਮਿਲਿਆ, ਜਦੋਂ ਪੁਲਿਸ ਨੇ ਲੁਧਿਆਣਾ 'ਚ ਗੈਂਗਸਟਰ ਸੰਜੀਵ ਅਤੇ ਸ਼ੁਭਮ ਗੋਪੀ ਨੂੰ ਢੇਰ ਕਰ ਦਿੱਤਾ।
ਇਹ ਜਿਹੜਾ ਸ਼ੁਭਮ ਐਲੀਅਸ ਗੋਪੀ ਐਂਡ ਸੰਜੂ ਬਾਮਣ, ਇਹ ਪਹਿਲਾਂ ਵੀ ਇਹਨਾਂ ਦੇ ਪਰਚੇ ਤਿੰਨ ਸੌ ਚੁਰਾਨਵੇਂ, ਤਿੰਨ ਸੌ ਨੜਿੰਨਵੇਂ ਐਨ ਡੀ ਪੀ ਐਸ ਦੀ ਐਫ ਆਈ ਆਰ ਸੀਗੀ ਤੇ ਉਹ ਇਸ ਡਿਊਰਿੰਗ ਦਾ ਫਾਇਰਿੰਗ ਉਹਨਾਂ ਦੀ ਡੈਥ ਹੋਈ।
ਇਸ ਤੋਂ ਬਾਅਦ ਚਾਰ ਦਸੰਬਰ ਨੂੰ ਇੱਕ ਵਾਰ ਮੁੜ ਤੋਂ ਠਾਠਾ ਹੋਈ। ਇਸ ਵਾਰ ਐਨਕਾਊਂਟਰ ਬਠਿੰਡਾ 'ਚ ਹੋਇਆ, ਜਿੱਥੇ ਇੱਕ ਲੁਟੇਰੇ ਨੂੰ ਜ਼ਖਮੀ ਕਰ ਕਾਬੂ ਕਰ ਲਿਆ ਗਿਆ। ਤੇਰਾਂ ਦਸੰਬਰ ਨੂੰ ਲੁਧਿਆਣਾ 'ਚ ਗੈਂਗਸਟਰ ਸੁਖਦੇਵ ਵਿੱਕੀ ਨੂੰ ਢੇਰ ਕਰ ਦਿੱਤਾ ਗਿਆ। ਗੈਂਗਸਟਰ ਸੁਖਦੇਵ ਵਿੱਕੀ ਦੇ ਵੱਲੋਂ ਬੀਤੇ ਦਿਨੀ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਇਸ ਨੇ ਇੱਕ ਪੈਟਰੋਲ ਪੰਪ ਮਾਲਕ ਨੂੰ ਗੋਲੀ ਮਾਰੀ ਸੀ। ਉਸੇ ਹੀ ਦਿਨ ਯਾਨੀ ਕਿ ਤੇਰਾਂ ਦਸੰਬਰ ਨੂੰ ਜ਼ੀਰਕਪੁਰ 'ਚ ਵੀ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਵੇਖਣ ਨੂੰ ਮਿਲੀ। ਬਾਰਾਂ ਘੰਟਿਆਂ 'ਚ ਪੁਲਿਸ ਦਾ ਇਹ ਦੂਜਾ ਐਕਸ਼ਨ ਸੀ।
ਪੁਲਿਸ ਨੇ ਗੈਂਗਸਟਰ ਜੱਸਾ ਹੈਪੋਵਾਲ ਨੂੰ ਜ਼ਖਮੀ ਕਰ ਕਾਬੂ ਕਰ ਲਿਆ।
ਇਹ ਮਰਡਰ ਕੀਤੇ ਹੋਏ ਜਿਸ 'ਚ ਇਹ ਲੋੜੀਂਦਾ ਸੀਗਾ, ਉਸ ਨੂੰ ਪਬਲਿਕ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਵੱਲੋਂ ਉਸ ਨੂੰ ਉਹਦੀ ਨਾਕਾਮ ਕੋਸ਼ਿਸ਼ ਨੂੰ ਨਾਕਾਮ ਕਰਨ ਲਈ ਵੇਸਟ ਤੋਂ ਥੱਲੋਂ ਉਹਦੇ ਉੱਤੇ ਫਾਇਰ ਕੀਤਾ ਗਿਆ ਤੇ ਜਿਸ ਦੇ ਨਾਲ ਉਹ ਉਹ ਇੰਜਰਡ ਹੋਇਆ। ਉਹਦੀ ਨਿਸ਼ਾਨਦੇਹੀ ਤੇ, ਉਹਦੀ ਪੁੱਛਗਿੱਛ ਦੇ ਵਿੱਚ ਉਹਦੀ ਨਿਸ਼ਾਨਦੇਹੀ ਤੇ ਅਸੀਂ ਵੈਪਨ ਰਿਕਵਰ ਕਰਨ ਆਏ ਸੀ ਅਤੇ ਉਸਨੇ ਉਸ ਨੂੰ ਹੱਥਕੜੀ ਲੱਗੀ ਵੀ ਸੀ। ਮੌਕਾ ਦੇਖ ਕੇ ਉਸਨੇ ਹੱਥਕੜੀ ਛੁਡਵਾ ਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਅ, ਪੁਲਿਸ ਵੱਲੋਂ ਤਿੰਨ ਗਨ ਸ਼ਾਟ ਮਤਲਬ ਫਾਇਰ ਕੀਤੇ ਗਏ ਆ। ਉਹਦੇ ਉੱਤੇ ਅ, ਮੇਰਾ ਖਿਆਲ ਦੋਨੋਂ ਲੱਤਾਂ ਦੇ ਉਹਨਾਂ ਤੇ ਲੱਗੀਆਂ ਹੈਗੀਆਂ।
ਦੱਸਿਆ ਜਾ ਰਿਹਾ ਹੈ ਕਿ ਪੁਲਿਸ ਇਸ ਨੂੰ ਰਿਕਵਰੀ ਦੇ ਲਈ ਲੈ ਕੇ ਆਈ ਸੀ, ਪਰ ਇਸ ਨੇ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਨੇ ਇਸ ਨੂੰ ਜ਼ਖਮੀ ਕਰ ਕਾਬੂ ਕਰ ਲਿਆ। ਤਿੰਨ ਦਿਨ ਬਾਅਦ ਮੁੜ ਤੋਂ ਗੋਲੀਆਂ ਦੀ ਤਾੜ-ਤਾੜ ਹੋਈ, ਇਸ ਵਾਰ ਮੋਹਾਲੀ 'ਚ। ਸੋਲਾਂ ਦਸੰਬਰ ਨੂੰ ਮੋਹਾਲੀ ਦੇ ਖਰੜ ਦੇ ਪਿੰਡ ਸਨੇਟਾ ਨੇੜੇ ਸੀਆਈਏ ਮੋਹਾਲੀ ਦੀ ਟੀਮ ਅਤੇ Punjab Police ਦਾ ਪ੍ਰਿੰਸ ਅਤੇ ਕਰਮਜੀਤ ਨਾਂ ਦੇ ਦੋ ਬਦਮਾਸ਼ਾਂ ਨਾਲ ਮੁਕਾਬਲਾ ਹੋਇਆ। ਮਿਲੀ ਜਾਣਕਾਰੀ ਮੁਤਾਬਕ ਇਹ ਮੁਲਜ਼ਮ ਇੱਕ ਨਾਕਾ ਤੋੜ ਕੇ ਭੱਜ ਰਹੇ ਸਨ। ਪੁਲਿਸ ਲਗਾਤਾਰ ਇਹਨਾਂ ਦਾ ਪਿੱਛਾ ਕਰ ਰਹੀ ਸੀ। ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਅਤੇ ਆਖਿਰਕਾਰ ਪੁਲਿਸ ਨੇ ਇਹਨਾਂ ਨੂੰ ਜ਼ਖਮੀ ਕਰ ਕਾਬੂ ਕਰ ਲਿਆ।
ਇਹ ਬਦਮਾਸ਼ਾਂ ਦੇ ਬਾਰੇ ਕਿਉਂਕਿ ਅਸੀਂ ਪਹਿਲਾਂ ਹੀ ਕਾਫੀ ਵਰਕਆਊਟ ਕਰ ਚੁੱਕੇ ਸੀਗੇ, ਇਹ ਬਦਮਾਸ਼ ਸਾਨੂੰ ਫਿਕਰ ਹੋ ਚੁੱਕੇ ਸੀਗੇ ਕਿ ਇਹ ਬਦਮਾਸ਼ ਨੇ ਔਰ ਇਹ ਜਿਹੜੇ ਇਸ ਗੱ- ਇਸ ਏਰੀਆ ਦੇ ਵਿੱਚ ਜਿਹੜੇ ਘੁੰਮ ਰਹੇ ਨੇ, ਔਰ ਉਹ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਮੈਂ ਤੇ ਇੰਸਪੈਕਟਰ ਸੀਆਈ ਸ਼ਿਵ ਕੁਮਾਰ ਅਸੀਂ ਇਹ ਗੱਡੀ ਵਿੱਚ ਹੀ ਸੀਗੇ। ਔਰ ਅਸੀਂ ਜਦੋਂ ਇਹ ਗੱਡੀ ਵੇਖੀ ਆ, ਬਿਨਾਂ ਨੰਬਰ ਪਲੇਟ ਤੋਂ ਦੋ ਸ਼ੱਕੀ ਬੰਦੇ ਵਿੱਚ ਬੈਠੇ ਸੀਗੇ। ਅਸੀਂ ਨਾ ਗੱਡੀ ਦੇ ਅੱਗੇ ਗੱਡੀ ਲਾਈ ਤੇ ਇਹਨਾਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਅ, ਇਹਨਾਂ ਗੱਡੀ ਹਿੱਟ ਕੀਤੀ ਹੈ। ਜਦੋਂ ਗੱਡੀ ਇਹਨਾਂ ਦੀ ਜਾਮ ਹੋ ਗਈ ਹੈ, ਬਾਅਦ ਚ ਉਹਨਾਂ ਨੇ ਗੱਡੀ ਚੋਂ ਨਿਕਲ ਕੇ ਪੁਲਿਸ ਸਾਡੇ ਉੱਤੇ ਫਾਇਰਿੰਗ ਕੀਤੀ, ਜਿਹਦੇ ਵਿੱਚ ਦੋ ਫਾਇਰ ਜਿਹੜੇ ਲੱਗੇ, ਇੱਕ ਵਿੰਡ ਸਕਰੀਨ ਦੇ ਉੱਤੇ ਤੇ ਇੱਕ ਬੋਨਟ ਦੇ ਉੱਤੇ ਜਿਹੜਾ ਫਾਇਰ ਹੋਇਆ। ਅਸੀਂ ਚਲੋ ਬੜੀ ਮਹਾਰਾਜ ਦੀ ਅ, ਮਿਹਰ ਰਹੀ, ਸਾਡੇ ਕਿਸੇ ਦੇ ਬੁਲਟ ਇੰਜਰੀ ਨਹੀਂ ਲੱਗੀ। ਇਮੀਡੀਏਟਲੀ ਨਿਕਲਦੇ ਹੋਇਆ ਅ, ਇਹਨਾਂ ਨੂੰ ਸਰੈਂਡਰ ਕਰਦੇ ਨਾਲ ਨਾਲ ਅਸੀਂ ਹਵਾਈ ਫਾਇਰ ਕੀਤਾ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਬਾਅਦ ਚ ਇਹਨਾਂ ਤੇ ਫਾਇਰਿੰਗ ਕੀਤੀ, ਜਿਹਦੇ ਵਿੱਚ ਪ੍ਰਿੰਸ ਜਿਹੜਾ ਗੱਡੀ ਚਾਲਕ ਸੀਗਾ ਉਹਦੇ ਦੋ ਗੋਲੀਆਂ ਲੱਗੀਆਂ, ਉਹ ਜਿਹੜਾ ਕਰਮਜੀਤ ਉਹਦੇ ਇੱਕ ਗੋਲੀ ਲੱਗੀ।
ਸੋਲਾਂ ਦਸੰਬਰ ਦੀ ਸਵੇਰ ਮੋਹਾਲੀ 'ਚ ਤਾਂ ਸੋਲਾਂ ਦਸੰਬਰ ਦੀ ਸ਼ਾਮ ਨੂੰ ਪਟਿਆਲਾ 'ਚ ਐਨਕਾਊਂਟਰ ਹੋਇਆ ਅਤੇ ਇਸ ਵਾਰ ਪੁਲਿਸ ਦੇ ਹੱਥੇ ਚੜ੍ਹਿਆ ਗੈਂਗਸਟਰ ਚਿੱਟਾ।
ਮਲਕੀਤ ਸਿੰਘ ਚਿੱਟਾ ਨਾਮ ਦਾ ਇਹ ਗੈਂਗਸਟਰ ਸੀਗਾ ਜੀ। ਇਹਦੇ ਉੱਪਰ ਕਤਲ ਦੇ, ਇਰਾਦਾ ਕਤਲ ਦੇ, ਲੁੱਟਾਂ ਖੋਹਾਂ ਦੇ ਕਈ ਸੰਗੀਨ ਧਾਰਾਵਾਂ ਦੇ ਮੁਕੱਦਮੇ ਦਰਜ ਸੀਗੇ। ਤ੍ਰਿਪੜੀ ਏਰੀਏ 'ਚ ਇੱਕ ਮਰਡਰ 'ਚ ਜਿਹੜਾ ਸਲੂਨ ਮਾਲਕ ਦਾ ਮਰਡਰ ਹੋਇਆ ਸੀ, ਇਹ ਸਾਨੂੰ ਵਾਂਟਡ ਸੀਗਾ। ਅੱਜ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਕਿ ਇਹਦੀ ਮੂਵਮੈਂਟ ਹੋਣੀ ਆ ਐਂਡ ਇਮੀਡੀਏਟਲੀ ਸਾਡੀ ਟੀਮਾਂ ਇਹਦੇ ਮਗਰ ਲੱਗੀਆਂ। ਇਹਨੂੰ ਬਾਈਪਾਸ ਏਰੀਏ 'ਚ ਜਦੋਂ ਰੋਕ ਕੇ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ, ਇਹਨੇ ਰੁਕਣ ਦੇ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਗੋਲੀਆਂ ਚਲਾਈਆਂ। ਪੁਲਿਸ ਪਾਰਟੀ ਨੇ ਰਿਟੈਲੀਏਟਰੀ ਫਾਇਰ ਕਰਦੇ ਹੋਏ ਇਹਦੇ ਗੋਡੇ 'ਚ ਗੋਲੀ ਵੱਜੀ, ਇਹਨੂੰ ਨਿਊਟਰਲਾਈਜ਼ ਉੱਥੇ ਇਹਨੂੰ ਅਰੈਸਟ ਕੀਤਾ ਗਿਆ।
ਸਤਾਰਾਂ ਦਸੰਬਰ ਨੂੰ ਮੋਗਾ 'ਚ ਪੁਲਿਸ ਨੇ ਮੁੱਠਭੇੜ ਤੋਂ ਬਾਅਦ ਬੰਬੀਹਾ ਗੈਂਗ ਦੇ ਤਿੰਨ ਗੈਂਗਸਟਰ ਕਾਬੂ ਕਰ ਲਏ ਅਤੇ ਵੀਹ ਦਸੰਬਰ ਨੂੰ ਜੰਡਿਆਲਾ ਗੁਰੂ 'ਚ ਪੁਲਿਸ ਐਨਕਾਊਂਟਰ 'ਚ ਗੈਂਗਸਟਰ ਅੰਮ੍ਰਿਤਪਾਲ ਅਮਰੀ ਢੇਰ ਕਰ ਦਿੱਤਾ ਗਿਆ।
ਇਹਨੇ ਡਿਸਕਲੋਜ਼ ਕੀਤਾ ਸੀ ਵੀ ਇਹਨੇ ਦੋ ਕੇਜੀ ਹੈਰੋਇਨ ਲੁਕੋਈ ਹੋਈ ਆ। ਸਵੇਰੇ ਜਦੋਂ ਤਕਰੀਬਨ ਸਾਢੇ ਅੱਠ ਨੌਂ ਦੇ ਕਰੀਬ ਪੁਲਿਸ ਪਾਰਟੀ ਰਿਕਵਰ ਕਰਨ ਆਈ ਤਾਂ ਉੱਥੇ ਇਹਨੇ ਪਿਸਟਲ ਵੀ ਸੀਗਾ, ਜਿਸ ਬਾਰੇ ਇਹਨੇ ਦੱਸਿਆ ਨਹੀਂ ਸੀਗਾ ਪਹਿਲਾਂ ਪੁਲਿਸ ਪਾਰਟੀ ਨੂੰ। ਉਹਦੇ ਨਾਲ ਇਹਨੇ ਫਾਇਰ ਕੀਤਾ ਔਰ ਹੱਥਕੜੀ ਦੇ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨੇ ਪਹਿਲਾ ਫਾਇਰ ਕੀਤਾ, ਉਹਦੇ 'ਚ ਸਾਡਾ ਇੱਕ ਸਾਥੀ ਸਾਡਾ ਜ਼ਖਮੀ ਹੋ ਗਿਆ, ਸੀਰੀਅਸਲੀ ਇੰਜਰਡ ਆ, ਹਸਪੀਟਲ ਉਹਦਾ ਇਲਾਜ ਚੱਲ ਰਿਹਾ। ਦੂਸਰੇ ਵੀ ਇਹਦੇ ਫਾਇਰ 'ਚ ਸਾਡੇ ਇੱਕ ਹੋਰ ਪੁਲਿਸ ਅਫਸਰ ਦੇ ਪੱਗ 'ਚੋਂ ਗੋਲੀ ਆਰ ਪਾਰ ਹੋ ਗਈ, ਪਰ ਉਹ ਵੀ ਬਚਾਅ ਹੋ ਗਿਆ। ਔਰ ਫਿਰ ਸੈਲਫ ਡਿਫੈਂਸ 'ਚ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਉਹਦੇ 'ਚ ਇਹਦੀ ਡੈਥ ਹੋ ਗਈ।
ਅਗਲੇ ਹੀ ਦਿਨ ਇੱਕੀ ਦਸੰਬਰ ਨੂੰ ਤਰਨਤਾਰਨ 'ਚ ਗੈਂਗਸਟਰ ਚਰਨਜੀਤ ਰਾਜੂ ਅਤੇ ਉਸ ਦਾ ਇੱਕ ਸਾਥੀ ਪੁਲਿਸ ਦੇ ਹੱਥੇ ਚੜ੍ਹ ਗਿਆ ਅਤੇ ਇੱਕੀ ਦਸੰਬਰ ਨੂੰ ਹੀ ਐਨਕਾਊਂਟਰ ਤੋਂ ਬਾਅਦ ਮੋਹਾਲੀ ਦੇ ਖਰੜ 'ਚ ਦੋ ਗੈਂਗਸਟਰ ਕਾਬੂ ਕੀਤੇ ਗਏ। ਇਸ ਐਨਕਾਊਂਟਰ ਦੇ ਚੌਵੀ ਘੰਟਿਆਂ ਅੰਦਰ ਹੀ ਪੁਲਿਸ ਨੇ ਇੱਕ ਹੋਰ ਕਾਰਵਾਈ ਕਰ ਦਿੱਤੀ। ਕੌਸ਼ਲ ਅਤੇ ਬੰਬੀਹਾ ਗੈਂਗ ਦੇ ਨਾਲ ਜੁੜੇ ਗੈਂਗਸਟਰ ਦਵਿੰਦਰ ਨੂੰ ਕਾਬੂ ਕਰ ਲਿਆ। ਯਾਨੀ ਕਿ ਤਕਰੀਬਨ ਇੱਕ ਮਹੀਨੇ 'ਚ ਪੁਲਿਸ ਦੇ ਵੱਲੋਂ ਗਿਆਰਾਂ ਐਨਕਾਊਂਟਰ ਕੀਤੇ ਗਏ, ਜਿਨ੍ਹਾਂ ਨੂੰ ਲੈ ਕੇ ਇੱਕ ਪਾਸੇ Punjab Police ਵਾਹਵਾਹੀਆਂ ਖੱਟ ਰਹੀ ਹੈ ਤਾਂ ਦੂਜੇ ਪਾਸੇ ਇਹਨਾਂ ਕਾਰਵਾਈਆਂ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ।
ਇਹ ਕੋਈ ਐਗਜ਼ਾਮਪਲ ਨਹੀਂ ਹੈ ਕਿ ਵੀ ਤੁਸੀਂ ਲਾਅ ਐਂਡ ਆਰਡਰ ਨੂੰ ਸਟਰੋਂਗ ਕਰ ਰਹੇ ਹੋ। ਇਹ ਸਗੋਂ ਐਗਜ਼ਾਮਪਲ ਹੈ ਕਿ ਤੁਸੀਂ ਲਾਅ ਐਂਡ ਆਰਡਰ ਦੇ ਉੱਤੇ ਵਿਸ਼ਵਾਸ ਨਹੀਂ ਕਰ ਰਹੇ ਹੋ। ਕੋਰਟਾਂ ਬਣੀਆਂ ਕਿਸ ਵਾਸਤੇ ਨੇ? ਤੁਸੀਂ ਕੋਰਟ 'ਚ ਪ੍ਰੈਜ਼ੈਂਟ ਕਰਕੇ ਉਸ ਤੋਂ ਬਾਅਦ ਦੋਸ਼ੀ ਨੂੰ ਉਹਦੇ ਉਹਦੇ ਨਤੀਜੇ ਤੱਕ ਲੈ ਕੇ ਜਾਓ। ਤਾਂ ਹਿਊਮਨ ਰਾਈਟ ਐਂਗਲ ਤੋਂ ਜੇ ਗੱਲ ਕਰੀਏ ਤੇ ਇਕੱਲੀ ਇਹ ਹਿਊਮਨ ਰਾਈਟਸ ਹੀ ਨਹੀਂ, ਇਹ ਪੂਰੇ ਮਤਲਬ ਸਮਾਜ ਦੇ ਵਿੱਚ ਇੱਕ ਸਰਕਾਰ ਕਾਨੂੰਨ ਨੂੰ ਕਿਸ ਤਰੀਕੇ ਦੇ ਨਾਲ ਚਲਾਉਣਾ ਚਾਹੁੰਦੀ ਹੈ, ਉਸ ਚੀਜ਼ ਦੀ ਪਿਕਚਰ ਸਾਹਮਣੇ ਆਉਂਦੀ ਹੈ। ਔਰ ਉਹਨਾਂ ਦੇ ਉੱਤੇ ਇੱਕ ਹੋਰ ਮੈਂ ਤੁਹਾਡੇ ਪੁਆਇੰਟ ਐਡ ਕਰਨਾ ਚਾਹੁੰਦਾ ਇਹਦੇ ਵਿੱਚ ਕਿ, ਔਰ ਮੈਂ ਸਟ੍ਰੈਸ ਦੇਣਾ ਚਾਹੁੰਦਾ ਇਸ ਗੱਲ ਨੂੰ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ ਇਸ ਟਾਈਮ ਪੰਜਾਬ ਦੀ, ਖਾਸ ਕਰਕੇ ਹੁਣੇ ਰੀਸੈਂਟਲੀ ਚੀਫ ਮਿਨਿਸਟਰ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਬਿਆਨ ਦਿੱਤਾ ਕਿ ਜਿਹੜਾ ਕਿ ਬੜਾ ਹੀ ਅਜੀਬ ਜਿਹਾ ਬਿਆਨ ਸੀਗਾ ਕਿ ਜਿਹੜਾ ਜੀ ਅਸੀਂ ਕਿਸੇ ਵੀ ਅਪਰਾਧੀ ਨੂੰ ਛੱਡਾਂਗੇ ਨਹੀਂ, ਅਸੀਂ ਇਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਕਿ ਵੀ ਉਹ ਜਿੱਥੋਂ ਦੀ ਸਾਫ਼ ਪਤਾ ਚੱਲਦਾ ਹੈ ਕਿ ਵੀ ਉਹ ਇੱਕ ਖੁੱਲ੍ਹਾ ਇਸ਼ਾਰਾ ਕਰ ਰਿਹਾ ਹੈ ਕਿ encounters ਕਰ ਦਿੱਤੇ ਜਾਣ। ਇਨਕਾਊਂਟਰ ਕਰਨਾ ਕੋਈ ਇਲਾਜ ਨਹੀਂ ਹੈ। ਇਲਾਜ ਇਹ ਹੈ ਕਿ ਤੁਸੀਂ ਆਪਦੀ ਵਿਵਸਥਾ ਨੂੰ ਠੀਕ ਕਰੋ।
ਤਾਂ ਜੀ ਹਾਂ, ਇੱਕ ਪਾਸੇ ਪੁਲਿਸ ਦਾ ਐਕਸ਼ਨ ਤੇ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ ਤਾਂ ਕੁਝ ਲੋਕ ਇਸ ਨੂੰ ਸ਼ੱਕ ਦੀ ਨਿਗਾਹ ਨਾਲ ਵੀ ਵੇਖ ਰਹੇ ਨੇ, ਪਰ ਆਮ ਲੋਕ ਪੁਲਿਸ ਦੀਆਂ ਇਹਨਾਂ ਕਾਰਵਾਈਆਂ ਦੀ ਤਾਰੀਫ ਕਰ ਰਹੇ ਨੇ ਅਤੇ ਇਹ ਉਮੀਦ ਜਤਾ ਰਹੇ ਨੇ ਕਿ ਅਜਿਹੀਆਂ ਕਾਰਵਾਈਆਂ ਦੇ ਨਾਲ ਕ੍ਰਾਈਮ ਦਾ ਗ੍ਰਾਫ ਹੇਠਾਂ ਆਵੇਗਾ, ਮੁਲਜ਼ਮਾਂ ਦੇ ਦਿਲਾਂ 'ਚ ਖਾਕੀ ਦਾ ਖੌਫ ਪੈਦਾ ਹੋਵੇਗਾ।